ਤਾਂ ਦੱਸ ਦਈਏ ਕਿ ਆਪਣੀ ਮਾਂ ਨੂੰ ਮਿਲਣ ਗਈਆਂ ਦੋ ਭੈਣਾਂ ਤੇ ਕੱਲ ਦਰਜਨ ਦੇ ਕਰੀਬ ਲੋਕਾਂ ਦੇ ਵੱਲੋਂ ਪੁਰਾਣੀ ਰੰਜਿਸ਼ ਦੇ ਚੱਲਦੇ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਾਪੇ ਦੇ ਨਾਲ ਹਮਲਾ ਕੀਤਾ ਤੇ ਇੱਕ ਭੈਣ ਦੀ ਬਾਂਹ ਵੱਢੀ ਜਾਂਦੀ ਹੈ, ਜਦਕਿ ਦੂਸਰੀ ਭੈਣ ਵੀ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋ ਜਾਂਦੀ ਹੈ। ਤਾਂ ਹਮਲਾਵਰਾਂ ਨੇ ਇਸੇ ਦੌਰਾਨ ਘਰ ਦੇ ਵਿੱਚ ਪੱਥਰ ਵੀ ਮਾਰੇ, ਜਿਸ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ। ਤਾਂ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਹੁਣ ਜਾਂਚ ਕੀਤੀ ਜਾ ਰਹੀ ਹੈ। ਤਾਂ ਜਾਣਕਾਰੀ ਦਿੰਦੇ ਹੋਏ ਰਾਜ ਰਾਣੀ ਨੇ ਦੱਸਿਆ ਕਿ ਕੱਲ ਰਾਤ ਉਹ ਆਪਣੀ ਭੈਣ ਰਿੰਪੀ ਦੇ ਨਾਲ ਆਪਣੀ ਮਾਂ ਦੇ ਘਰ ਉਸ ਨੂੰ ਮਿਲਣ ਦੇ ਲਈ ਗਏ ਸੀ। ਤਕਰੀਬ 1 ਮਹੀਨੇ ਪਹਿਲਾਂ ਵਿਆਹ ਦੇ ਫੰਕਸ਼ਨ ਦੇ ਵਿੱਚ ਹੋਏ ਝਗੜੇ ਦੀ ਰੰਜਿਸ਼ ਨੂੰ ਲੈ ਕੇ ਉਹਨਾਂ ਦੇ ਕੁਝ ਰਿਸ਼ਤੇਦਾਰਾਂ ਨੇ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਤਾਂ ਉਹਨਾਂ ਕਿਹਾ ਕਿ ਉਕਤ ਲੋਕਾਂ ਨੇ ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਘਰ ਤੇ ਪੱਥਰ ਮਾਰੇ ਤੇ ਜਦ ਇਹਨਾਂ ਤੋਂ ਬਚਣ ਦੇ ਲਈ ਉਹਨਾਂ ਨੇ ਗੇਟ ਨੂੰ ਬੰਦ ਕੀਤਾ ਤਾਂ ਉਹਨਾਂ ਨੇ ਇੱਟਾਂ ਮਾਰ-ਮਾਰ ਕੇ ਗੇਟ ਨੂੰ ਹੀ ਤੋੜ ਦਿੱਤਾ ਤੇ ਘਰ ਦੇ ਵਿੱਚ ਵੜ ਕੇ ਇਹਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਤਾਂ ਹਮਲੇ ਦੇ ਵਿੱਚ ਹਮਲਾਵਰਾਂ ਨੇ ਰਾਜ ਰਾਣੀ ਦੇ ਕਾਪਾ ਮਾਰ ਕੇ ਉਸ ਦੀ ਬਾਂਹ ਵੱਢ ਦਿੱਤੀ ਗਈ, ਜਦਕਿ ਦੂਸਰੀ ਭੈਣ ਜਦ ਉਸ ਨੂੰ ਬਚਾਉਣ ਦੇ ਲਈ ਆਈ ਤਾਂ ਉਹਨਾਂ ਨੇ ਉਸ ਤੇ ਵੀ ਕਈ ਵਾਰ ਕੀਤੇ, ਜਿਸ ਕਾਰਨ ਉਹ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋ ਜਾਂਦੀ ਹੈ। ਤਾਂ ਆਵਾਜ਼ ਸੁਣ ਕੇ ਆਸ-ਪਾਸ ਦੇ ਲੋਕ ਵੀ ਇਕੱਠੇ ਹੋ ਜਾਂਦੇ ਨੇ ਤੇ ਹਮਲਾਵਰ ਮੌਕੇ ਤੋਂ ਭੱਜ ਜਾਂਦੇ ਨੇ, ਜਿਸ ਤੋਂ ਬਾਅਦ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤੇ ਦੂਜੇ ਪਾਸੇ ਇਸ ਸੰਬੰਧੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਰਾਜ ਰਾਣੀ ਹੈ, ਇੱਧਰ ਹੀ ਲੋਕਲ ਹੀ ਹੈ ਜੀ, ਕਿਰਾਏ ਤੇ ਰਹਿੰਦੀ ਹਾਂ। ਗੱਲ ਬਸ ਉਹ ਵੀਰੇ ਦੀ ਮੈਰਿਜ ਹੋਈ ਸੀ, ਉਦੋਂ ਦੀ ਲੜਾਈ ਚੱਲ ਰਹੀ ਹੈ ਤੇ ਕੀ ਕਹਿੰਦੇ ਬਸ ਉਹ ਰਾਜੀਨਾਮਾ ਹੋ ਗਿਆ ਸੀ ਤੇ ਮੇਰਾ ਵੱਡਾ ਵੀਰਾ ਘਰੇ ਆਇਆ। ਉਸ ਤੋਂ ਬਾਅਦ ਉਹਨੇ ਆਂਟੀ ਨੇ ਬਈ ਮਤਲਬ ਵੀਰੇ ਨੂੰ ਵੇਖ ਕੇ ਭੜਕ ਗਈ, ਜਿਵੇਂ ਉਹਨੇ ਡੰਡਾ ਡੁੰਡਾ ਮਾਰਿਆ ਤਾਂ ਅਸੀਂ ਗਏ ਬਾਹਰ ਵੀਰੇ ਨੂੰ ਆਂਟੀ ਨੂੰ ਪੁੱਛਣ ਕਿ ਆਂਟੀ, ਮੇਰੇ ਭਰਾ ਨੂੰ ਕੋਈ ਗਾਲ ਗੁਲ ਕੱਢਤੀ ਕਿ? ਕਹਿੰਦੀ ਐਵੇਂ ਹੀ ਕਰੂੰਗੀ ਤੁਹਾਡੇ ਨਾਲ ਮੈਂ, ਇਹਨਾਂ ਨੂੰ ਵੜਨ ਨਹੀਂ ਦੇਣਾ ਗਲੀ 'ਚ। ਪੱਥਰ ਫੇਂਕੇ ਪਹਿਲਾਂ ਉਹਨਾਂ ਨੇ ਸਾਡੇ ਘਰੇ, ਵਾਧੂ ਸਾਰਾ ਗੇਟ ਗੁੱਟ ਤੋੜੇ ਹੋਏ ਆ, ਤੁਸੀਂ ਜਾ ਕੇ ਵੇਖ ਲਓ ਭਾਵੇਂ। ਹੈਂ, 25 ਬੰਦੇ ਛੱਤ ਤੇ ਪਹਿਲਾਂ ਚੜਾਏ ਹੋਏ ਸੀ ਇਹਨਾਂ ਨੇ, ਪੂਰੀ ਸਕੀਮ ਲਾਈ ਹੋਈ, ਠੀਕ ਹੈ। ਫਿਰ ਉਸ ਤੋਂ ਪਿੱਛੇ ਇਹਨਾਂ ਨੇ ਇਹਦਾ ਮੁੰਡਾ ਆਇਆ ਸੁਸ਼ੀਲ, ਬੇਬੀ ਇਹਦੀ ਮਾਂ ਹੈ ਸੁਸ਼ੀਲ ਦੀ, ਇੱਕ ਸਿੱਧੂ ਨਾਂ ਦਾ ਮੁੰਡਾ, ਇੱਕ ਤਰੁਣ ਸਵਾਮੀ ਹੈ। ਇਹਨਾਂ ਨੇ ਪਹਿਲਾ ਵਾਰ ਕੀਤਾ ਜੀ। ਇਹਨਾਂ ਮੈਂ ਪੁੱਛ ਰਹੀ ਸੀ ਤਾਂ ਇਹਨੇ ਜਿਵੇਂ ਮੈਨੂੰ ਫੜ ਲਿਆ, ਬਦਸਲੂਕੀ ਕੀਤੀ ਆ। ਮੇਰੀ ਸਿਸਟਰ ਮੈਨੂੰ ਛੁਡਾਉਣਾ ਹੀ, ਇਹਨੂੰ ਵੀ ਫੜ ਲਿਆ ਤੇ ਇਹਨਾਂ ਨੇ ਹੱਥ 'ਚ ਨਾ ਉਹਦੇ ਮੁੰਡੇ ਦੇ ਸੁਸ਼ੀਲ ਦੇ ਕੋਈ ਕਾਪਾ ਹੈਗਾ ਸੀਗਾ, ਉਹ ਜਿਵੇਂ ਮਾਰਨ ਲੱਗਿਆ ਨਾ, ਮੇਰਾ ਹੱਥ ਅੱਗੇ ਆ ਗਿਆ, ਇਹ ਮੇਰਾ ਹੱਥ ਉਦੋਂ ਕੱਟ ਗਿਆ ਜੀ।
ਸਾਡੀ ਜੀ 2 ਫਰਵਰੀ ਨੂੰ ਮੇਰੇ ਬ੍ਰਦਰ ਦੀ ਮੈਰਿਜ ਸੀ ਤੇ ਉਹਨਾਂ ਦਾ ਉਦੋਂ ਦਾ ਸਾਡਾ ਰੌਲਾ ਚੱਲ ਰਿਹਾ ਸੀ। ਇੱਕ ਵਾਰੀ ਸਾਡਾ ਐਵੇਂ ਪੰਚਾਇਤੀ ਤੌਰ ਤੇ ਰਾਜੀਨਾਮਾ ਹੋ ਗਿਆ ਸੀ, ਪਰ ਉਹਦੀ ਮੰਮੀ ਨੇ ਸਾਈਨ ਨਹੀਂ ਕੀਤੇ ਸੀ, ਬਾਕੀ ਵੱਡਿਆਂ ਨੇ ਰਲ ਕੇ ਰਾਜੀਨਾਮਾ ਕਰਵਾਤਾ ਸੀ। ਤੇ ਹੁਣ ਉਹੀ ਰੰਜਿਸ਼ ਇਹਨਾਂ ਨੇ ਰਾਤੀ ਕੱਢੀ ਹੈਗੀ। ਅਸੀਂ ਇਕੱਲੇ ਹੀ ਘਰੇ ਬੁੜੀਆਂ ਬੁੜੀਆਂ ਹੈਗੀਆਂ ਸੀ, ਬੰਦਾ ਸਾਡਾ ਕੋਈ ਨਹੀਂ ਹੈਗਾ ਸੀ। ਤੇ ਮੇਰੇ ਬ੍ਰਦਰ ਆਏ ਸੀ ਵੱਡੇ ਚਾਚਾ ਜੀ ਦੇ ਮੁੰਡੇ, ਉਹ ਜਿਵੇਂ ਬਾਹਰੋਂ ਲੰਘਣ ਲੱਗੇ ਨਾ ਤੇ ਉਹਦੀ ਮੰਮੀ ਨੇ ਡੰਡਾ ਫੇਂਕ ਕੇ ਮਾਰਿਆ। ਤੇ ਅਸੀਂ ਬਾਹਰ ਜਾ ਕੇ ਅਸੀਂ ਦੋਵੇਂ ਭੈਣਾਂ ਬੋਲੀਆਂ ਬਈ ਆਂਟੀ ਜੀ, ਅਸੀਂ ਤੁਹਾਨੂੰ ਕੁਝ ਕਿਹਾ ਵੀ ਵੀਰੇ ਤੁਹਾਨੂੰ ਕੋਈ ਗਾਲ ਕੱਢੀ ਹੈ, ਦੱਸੋ। ਤੇ ਕਹਿੰਦੀ ਮੈਂ ਤਾਂ ਥਾਨੇ ਇਸ ਤਰ੍ਹਾਂ ਹੀ ਮਾਰੂੰਗੀ, ਮੈਂ ਤੁਹਾਨੂੰ ਮਾਰੂੰਗੀ। ਉਹ ਬੋਲਦੇ ਬੋਲਦੇ ਜ਼ਿਆਦਾ ਲੜਾਈ ਵੱਧ ਗਈ ਤੇ ਇੰਨੇ ਨੂੰ ਉਹਨੇ ਆਪਦੇ ਮੁੰਡੇ ਸੁਸ਼ੀਲ ਨੂੰ ਬੁਲਾ ਲਿਆ ਤੇ ਉਹਦੇ ਨਾਲ ਸਿੱਧੂ ਆਇਆ, ਇੱਕ ਕਰਨ ਸੋਮੀ ਸੀ, ਤਰੁਣ ਸੋਮੀ, ਤੇ ਇਹ ਆਏ ਤੇ ਇਹਨਾਂ ਨੇ ਤੇ ਖੁਦਾ ਬੇਬੀ ਹੈਗੀ ਸੀ, ਉਹਨਾਂ ਨੇ ਸਾਰਿਆਂ ਨੇ ਸਾਨੂੰ ਰਲ ਕੇ ਕੁੱਟਿਆ। ਮੇਰੀ ਛੋਟੀ ਸਿਸਟਰ ਮੇਰੇ ਨਾਲ ਹੀ ਹੈਗੀ, ਇਹਨੂੰ ਖਿੱਚ ਲਿਆ ਬਾਹਰ ਉਹਨਾਂ ਨੇ, ਫੜ ਇਹਦੇ ਨਾਲ ਬਦਸਲੂਕੀ ਕੀਤੀ ਤੇ ਸਾਰੇ ਕੱਪੜੇ ਫਾੜ ਤੇ ਮੈਂ ਇਹਨੂੰ ਬਚਾਉਣ ਗਈ ਤੇ ਉਹਨਾਂ ਨੇ ਮੇਰੇ ਨਾਲ ਵੀ ਐਵੇਂ ਕੀਤਾ। ਦੇਖੋ, ਸਾਰੇ ਮੇਰੇ ਕੱਪੜੇ ਫਾੜਤੇ ਸੀ।
ਈਦਗਾਹ ਬਸਤੀ ਰਾਤ ਕੋਈ ਲੜਾਈ ਦੀ ਹੋਈ ਹੈ ਇੰਸੀਡੈਂਟ, ਉਹਦੇ ਚ ਦੋ ਮਹਿਲਾਵਾਂ ਨੂੰ ਸੱਟਾਂ ਲੱਗੀਆਂ ਜਿਹੜੀਆਂ ਸਿਵਲ ਹਸਪਤਾਲ ਦਾਖਲ ਨੇ। ਉਹਨਾਂ ਦੇ MLR receive ਹੋ ਗਈਆਂ ਤੇ ਉਹਨਾਂ ਦੇ ਸਟੇਟਮੈਂਟ ਹਾਸਲ ਕਰ ਰਹੇ ਹਾਂ। ਜਿਵੇਂ ਬਿਆਨ ਲਿਖਾਉਣਗੇ, ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ। ਨਹੀਂ, ਅਜੇ ਬਿਆਨ ਲੈਣ ਜਾ ਰਹੇ ਹਾਂ, ਬਿਆਨ ਲੈਣ ਤੋਂ ਬਾਅਦ ਹੀ ਕਲੀਅਰ ਹੋਊਗਾ। ਨਹੀਂ।